ਮੈਂ ਪੰਜਾਬ ਦੇ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਨੇ ਆਵਾਜ਼ ਪੰਜਾਬ ਜੀ ਤੇ ਮੈਨੂੰ ਸੁਣਿਆ ਸੀ ਜੀ ਮਾਨਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ ਹੂੰ ਕਹਿੰਦੇ ਬੇਟਾ ਤੈਨੂੰ ਮੈਂ ਬੜਾ ਪਿਆਰ ਕਰਦਾ ਵੀ ਤੈਨੂੰ ਮਾਨਕ ਸਾਹਿਬ ਨੂੰ ਮਲਾਉਣਾ ਹੂੰ ਤੇ ਮੇਰਾ ਡ੍ਰੀਮ ਸੀਗਾ ਕਿ ਮਾਨਕ ਸਾਹਿਬ ਨੂੰ ਮਿਲਣਾ ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਕਿਹਾ ਅੱਜ ਹੀ ਚੱਲੋ ਫਿਰ ਹੂੰ ਕਹਿੰਦੇ ਅੱਜ ਨਹੀਂ ਤੂੰ ਫਲਾਣੇ ਦਿਨ ਆਈ ਤੇ ਮਾਨਕ ਸਾਹਿਬ ਘਰੇ ਹੋਣਗੇ ਉਤੇ ਆਣੇ ਦੇ ਲਾਗੇ ਜੀ ਪਿੰਡ ਆ ਪਹਿਲਾਂ ਆ ਤਰੀਕੇ ਪਹੁੰਚੇ ਤੇ ਮਾਨਕ ਸਾਹਿਬ ਕੋਲ ਲੈ ਗਏ ਮਾਨਕ ਸਾਹਿਬ ਮਤਲਬ ਦਿਲ ਦੇ ਐਨੇ ਸਾਫ ਸੀ ਵੇਖਣ ਨੂੰ ਲੱਗਦੀ ਸੀ ਵੀ ਬੰਦਾ ਕੋੜਾ ਬੋਲਦਾ ਮੂੰਹ ਫਟਾ ਪਰ ਉਹ ਇਨਕ ਫਕਰ ਆਦਮੀ ਸੀਗਾ ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ ਜੀ ਤੇ ਉਹਨਾਂ ਤਾਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ ਤੇ ਪਿੰਡ ਦੇ ਸ਼ਕੀਮ ਸੀਗੇ ਘਰੇ ਗਏ ਆ ਮਾਨਕ ਸਾਹਿਬ ਹੁਣ ਪੈਗ ਲਾ ਰਿਹਾ ਸ਼ਾਮ ਦਾ ਟਾਈਮ ਹੈ ਜੀ ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆ ਬੇਟਾ ਆਪਣਾ ਬਾਲੇ ਤੋਂ گاਉਂ ਦਾ ਗੋਦਾ ਉਹਦੋਂ ਹੂੰ ਮੈਂ ਕਹਾਂ ਹਾਂ ਜੀ ਜੀ ਮਿਸ ਪੂਜਾ ਨਾਲ ਗਾਉਣਾ ਹੂੰ ਮੈਂ ਕਹਾਂ ਨਹੀਂ ਜੀ ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਚਾਹੀ ਬਹੁਤ ਵੱਡਾ ਨਾਮ ਸੀ ਉਦੋਂ ਜੀ ਹਾਂ ਜੀ ਹੁਣ ਵੀ ਹੈਗਾ ਜੀ ਬਾਕ ਕਮਾਲ ਉਹਨਾਂ ਨੇ ਗਾਣੇ ਗਾਏ ਬਿਲਕੁਲ ਬਿਲਕੁਲ ਤੇ ਉਦੋਂ ਜਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ ਪਰ ਮੈਂ ਨਹੀਂ ਸੀ ਹਨਾ ਕਿੱਦਾ ਉਦੋਂ ਜੀ ਤੇ ਕਹਿੰਦੇ ਪੂਜਾ ਨਾਲ ਗਾਉਣਾ ਮੈਂ ਕਹਾਂ ਨਹੀਂ ਜੀ ਮੈਂ ਕਿਹਾ ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ ਤੇ ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ ਹੂੰ ਮੈਂ ਕਿਹਾ ਉਸਤਾਦ ਜੀ ਮੈਂ ਪੀਂਦਾ ਨਹੀਂ ਹੂੰ ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ ਹੂੰ ਮੈਂ ਦੇਖਾ ਵੀ ਇਹ ਇਹ ਕਿਦਾਂ ਦਾ ਇਨਸਾਨ ਹੈ ਹੂੰ ਮੈਂ ਕਹਾਂ ਜੀ ਮੈਂ ਪਿੰਦਾ ਨਹੀਂ ਓਕੇ ਕੋਈ ਗੱਲ ਨਹੀਂ ਕਹਿੰਦਾ ਚੱਲ ਗਾ ਕੁਝ ਮੇਰਾ ਭਰਾ ਹੈ ਸਰਬਨ ਜਿਹੜਾ ਇੰਗਲੈਂਡ ਮੈਂ ਕਿਹਾ ਮੱਗ ਲੈ ਕੇ ਆ ਮੈਂ ਨਾ ਮੱਗ ਧੋਣ ਵਾਲਾ ਬਜਾਂਦਾ ਹੁੰਦਾ ਬਚਪਨ ਤੋਂ ਜੀ ਮੈਂ ਕਿਹਾ ਲੈ ਕੇ ਆ ਉਹ ਲੈ ਕੇ ਆ ਫਿਰ ਪੈਗ ਲਾਰੇ ਇਹਦੇ ਚ ਮੂੰਹ ਪਾ ਕੇ ਗਾਉਂਗਾ ਤੂੰ ਹਾਂ ਅੱਛਾ ਮੈਂ ਨਰਵਸ ਜਾ ਹੋ ਗਿਆ ਹੈ ਨਾ ਫਿਰ ਮੈਂ ਪੈਰੀ ਹੱਥ ਲਾਇਆ ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡੀ ਕਲੇ ਸੁਣਾਉਣ ਲੱਗਿਆ ਹਾਂ ਕੰਤਾ ਚਲਸਣਾ ਮੈਂ ਕੱਲੀ ਸੁਣਾਈ ਤੇ ਮੈਂ ਗਾ ਕੇ ਹੀ ਸੁਣਾ ਤੁਹਾਨੂੰ ਜੀ ਨਿਜ਼ੇ ਜੱਟ ਦੀਆਂ ਕਹਾਣੀਆਂ ਤੋੜਨ ਤੋਂ ਬਾਅਦ ਸਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ ਹਾਲਾ ਵੀ ਮਾਨਕਾ ਉਹ ਕੀ ਆਉਂਦਾ ਸਿਟਾ ਵੇਖਿਆ ਕਮਾਇ ਜਦੋਂ ਇਸ਼ਕ ਦਾ ਸਹਿਬਾਂ ਉੱਚੀ ਉੱਚੀ ਮਾਰ ਦिए ਤਾ ਕਿਸੇ ਚੰਦਰੇ ਵੇਲੇ ਦਿਆਂ ਲੱਗਿਆ ਗਈਆਂ ਪੇਸ਼ ਨੇ ਜੱਟੀ ਦੇ ਆ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਬਾਹੀ ਰੰਗਲਾ ਚੂੜਾ ਪਾ ਗੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ ਲੈਂਦਾ ਚੰਨ ਵੀ ਨਹੀਂ ਵਿਆਪਾ ਅੱਜ ਬੈਠੀਆਂ ਕੋਲ ਤੇਰੇ ਵਾਗ ਮੈਂ ਚੋੜਾਂ ਦੇ ਮੇਰਾ ਤੱਕ ਤੱਕ ਕਰਦਾ ਐ ਸਾ ਅੱਜ ਦਿਨ ਹੈ ਮੇਰੇ ਵਿਆਹ ਦਾ ਕਿਤੇ ਚੱਲ ਕੇ ਤਾਂ ਤੇਲਚੂਆ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀਆ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਓ ਜਦੋਂ ਮੈਂ ਗਿਆ ਜੀ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ ਹੂੰ ਉਹ ਫੋਟੋ ਹੈਗੀ ਆ ਮੇਰੇ ਕੋਲ ਜੇਗੀਆ ਦਾ ਫੋਨ ਉਦੋਂ ਹੁੰਦਾ ਸੀਗਾ ਹੂੰ ਮੇਰੇ ਭਰਾ ਨੇ ਫੋਟੋ ਖਿੱਚੀ ਆ ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੋ ਵਾਈਬ ਸੀਗੀਆਂ ਹੁਣ ਤੱਕ ਮੈਂ ਫੀਲ ਕਰਦਾ ਹਾਂ ਉਸ ਜੀ ਨੂੰ ਕਹਿੰਦਾ ਜਾ ਤੂੰ ਇੱਕ ਦਿਨ ਨਾ ਚਮਕਾਏਗਾ ਤੇ ਤੇਰਾ ਖਾੜਾ ਬਹੁਤ ਵਧੀਆ ਹੋਇਆ ਕਰੂਗਾ ਥਾਪੜਾ ਦਿੱਤਾ ਤੈਨੂੰ ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ ਮਤਲਬ ਉਹਨਾਂ ਦਾ ਲੱਜਾ ਹੋਈ ਸੀਗਾ ਪਰ ਅੰਦਰੋਂ ਇੱਕ ਫੱਕਰ ਰੋਜ਼ ਸੀਗੇ ਜਿੱਦਾਂ ਫਕੀਰ ਨਹੀਂ ਹੁੰਦੇ ਬਿਲਕੁਲ ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ ਜੀ ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵਸਰ ਨਾਲ ਕਾਫੀ ਮੈਂ ਦੀਪ ਸਾਹਮਣੇ ਬਾਅਦ ਚ ਹੀਰ ਦੀ ਇੱਕ ਦੋ ਕਲੀਆ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਐ ਸਾਈਨ ਕੀਤੇ ਹੋਏ ਉਹਨਾਂ ਦੇ ਪਰ ਮੈਂ ਬlesd ਹਾਂ ਕਿ ਇਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ ਤੇ ਹੁਣ ਸਾਡੇ ਖਾੜਾਂ ਚ ਉਹ ਚੀਜ਼ ਉਹਨਾਂ ਦੀ ਅੰਗਾਲਾਂ ਦੀਪ ਸਾਹਿਬ ਜਿਹੜੇ ਗੁਰਸਾਂ ਨੂੰ ਦੱਸੇ ਹੋਏ ਆ ਸਾਡਾ ਖਾੜਾ ਤਾਂ ਹੀ ਹੁਣ ਵਧੀਆ ਹੁੰਦਾ ਜੀ ਪਰ ਇਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੁੰਦੇ ਬਿਲਕੁਲ ਇੱਕ ਮੇਲੇ ਤੇ ਬਾਪੂ ਦੇਵ ਤਰੀਕੇ ਵਾਲਾ ਸਾਹਿਬ ਲੈਜੈਂਡ ਪੰਜਾਬ ਦੇ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਨੇ ਆਵਾਜ਼ ਪੰਜਾਬ ਜੀ ਤੇ ਮੈਨੂੰ ਸੁਣਿਆ ਸੀ ਜੀ ਮਾਨਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ ਹੂੰ ਕਹਿੰਦੇ ਬੇਟਾ ਤੈਨੂੰ ਮੈਂ ਬੜਾ ਪਿਆਰ ਕਰਦਾ ਵੀ ਤੈਨੂੰ ਮਾਨਕ ਸਾਹਿਬ ਨੂੰ ਮਲਾਉਣਾ ਹੂੰ ਤੇ ਮੇਰਾ ਡ੍ਰੀਮ ਸੀਗਾ ਕਿ ਮਾਨਕ ਸਾਹਿਬ ਨੂੰ ਮਿਲਣਾ ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਕਹਿੰਦਾ ਅੱਜ ਹੀ ਚੱਲੋ ਫਿਰ ਹੂੰ ਕਹਿੰਦੇ ਅੱਜ ਨਹੀਂ ਤੂੰ ਫਲਾਣੇ ਦਿਨ ਆਈ ਤੇ ਮਾਨਕ ਸਾਹਿਬ ਘਰੇ ਹੋਣਗੇ ਉਟਿਆਣੇ ਦੇ ਲਾਗੇ ਜੀ ਪਿੰਡ ਆ ਪਹਿਲਾਂ ਆ ਤਰੀਕੇ ਪਹੁੰਚੇ ਤੇ ਮਾਨਕ ਸਾਹਿਬ ਕੋਲ ਲੈ ਗਏ ਮਾਨਕ ਸਾਹਿਬ ਮਤਲਬ ਦਿਲ ਦੇ ਐਨੇ ਸਾਫ਼ ਸੀ ਵੇਖਣ ਨੂੰ ਲੱਗਦੀ ਸੀ ਵੀ ਬੰਦਾ ਕੌੜਾ ਬੋਲਦਾ ਮੂੰਹ ਫਟਾ ਪਰ ਉਹਨਾਂਕ ਫਕਰ ਆਦਮੀ ਸੀਗਾ ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ ਜੀ ਤੇ ਉਹਨਾਂ ਤਾਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ ਤੇ ਪਿੰਡ ਦੇ ਸ਼ਕੀਮ ਸੀਗੇ ਕਰੇ ਗਏ ਆ ਮਾਨਕ ਸਾਹਿਬ ਹੁਣ ਪੈਗ ਲਾ ਰਿਹਾ ਸ਼ਾਮ ਦਾ ਟਾਈਮ ਹੈ ਜੀ ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆ ਬੇਟਾ ਆਪਣਾ ਬਾਲੇ ਤੋਂ گاਉਂ ਦਾ ਗੋਦਾ ਹੋਇ ਤੂੰ ਹਮ ਮੈਂ ਕਹਾਂ ਹਾਂ ਜੀ ਮਿਸ ਪੂਜਾ ਨਾਲ ਗਾਉਣਾ ਹਮ ਮੈਂ ਕਹੇ ਨਹੀਂ ਜੀ ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਚਾਹ ਜੀ ਬਹੁਤ ਵੱਡਾ ਨਾਂ ਸੀ ਉਦੋਂ ਜੀ ਹਾਂ ਜੀ ਹੁਣ ਵੀ ਹੈਗਾ ਜੀ ਬਾਕ ਕਮਲ ਉਹਨਾਂ ਨੇ ਗਾਣੇ ਗਾਏ ਬਿਲਕੁਲ ਬਿਲਕੁਲ ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ ਪਰ ਮੈਂ ਨਹੀਂ ਸੀ ਹਨਾ ਕਿੱਦਾ ਉਦੋਂ ਜੀ ਤੇ ਕਹਿੰਦੇ ਪੂਜਾ ਨਾਲ ਗਾਉਣਾ ਮੈਂ ਕਹੇ ਨਹੀਂ ਜੀ ਮੈਂ ਕਿਹਾ ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ ਤੇ ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ ਹਮ ਮੈਂ ਕਿਹਾ ਉਸਤਾਦ ਜੀ ਮੈਂ ਪੀਂਦਾ ਨਹੀਂ ਹਮ ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ ਹੂੰ ਮੈਂ ਦੇਖਾ ਵੀ ਇਹ ਇਹ ਕਿੰਦਾ ਦਾ ਇਨਸਾਨ ਹੈ ਹੂੰ ਮੈਂ ਕਿਹਾ ਜੀ ਮੈਂ ਪਿੰਦਾ ਨਹੀਂ ਓਕੇ ਕੋਈ ਗੱਲ ਨਹੀਂ ਕਹਿੰਦਾ ਚੱਲ ਗਾ ਕੁਝ ਮੇਰਾ ਭਰਾ ਹੈ ਸਰਬੰਨ ਜਿਹੜਾ ਇੰਗਲੈਂਡ ਮੈਂ ਕਿਹਾ ਮੱਗ ਲੈ ਕੇ ਆ ਮੈਂ ਨਾ ਮੱਗ ਧੋਣ ਵਾਲਾ ਬਣ ਜਾਂਦਾ ਹੁੰਦਾ ਬਚਪਨ ਤੋਂ ਜੀ ਮੈਂ ਕਿਹਾ ਲੈ ਕੇ ਆ ਉਹ ਲੈ ਕੇ ਆ ਫਿਰ ਪੈਗ ਲਾਰੇ ਇਹਦੇ ਚ ਮੂੰਹ ਪਾ ਕੇ ਗਾਉਂਗਾ ਤੂੰ ਹਾਂ ਅੱਛਾ ਮੈਂ ਨਰਵਸ ਜਾ ਹੋ ਗਿਆ ਹੈ ਨਾ ਫਿਰ ਮੈਂ ਪੈਰੀ ਹੱਥ ਲਾਇਆ ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡੀ ਕਲੇ ਸੁਣਾਉਣ ਲੱਗਿਆ ਹਾਂ ਕੰਤਾ ਚਲਸੜਾ ਮੈਂ ਕੱਲੀ ਸੁਣਾਈ ਤੇ ਮੈਂ ਗਾ ਕੇ ਦਿਖਾਣਾ ਤੁਹਾਨੂੰ ਜੀ ਨਿਜ਼ੇ ਜੱਟ ਦੀਆਂ ਕਹਾਣੀਆਂ ਤੋੜਨ ਤੋਂ ਬਾਅਦ ਸਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ ਹਾਲਾ ਵੀ ਮਾਨਕਾ ਉਹ ਕੀ ਆਉਂਦਾ ਸਿਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ ਸਹਿਬਾਂ ਉੱਚੀ ਉੱਚੀ ਮਾਰ ਦिए ਤਾ ਕਿਸੇ ਚੰਦਰੇ ਵੇਲੇ ਦਿਆਂ ਲੱਗਿਆ ਗਈਆਂ ਪੇਸ਼ਰੇ ਜੱਟੀ ਦੇ ਆ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਬਾਹੀ ਰੰਗਲਾ ਚੂੜਾ ਪਾ ਗੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ ਲੰਦਾ ਚੰਨ ਵੀ ਨਹੀਂ ਵਿਆਪਾ ਅੱਜ ਬੈਠੀਆਂ ਕੋਲ ਤੇਰੇ ਵਾਗ ਮੈਂ ਚੋੜਾਂ ਦੇ ਮੇਰਾ ਤੱਕ ਤੱਕ ਕਰਦਾ ਐ ਸਾ ਅੱਜ ਦਿਨ ਹੈ ਮੇਰੇ ਵਿਆਹ ਦਾ ਕਿਤੇ ਚੱਲ ਕੇ ਤਾਂ ਤੇ ਲਚਵਾ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀਆ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਓ ਜਦੋਂ ਮੈਂ ਗਿਆ ਜੀ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ ਹੂੰ ਉਹ ਫੋਟੋ ਹੈਗੀ ਆ ਮੇਰੇ ਕੋਲ ਜੇਗੀਆ ਦਾ ਫੋਨ ਉਦੋਂ ਹੁੰਦਾ ਸੀਗਾ ਹੂੰ ਮੇਰੇ ਭਰਾ ਨੇ ਫੋਟੋ ਖਿੱਚੀ ਆ ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੋ ਵਾਈਬ ਸੀਗੀਆਂ ਹੁਣ ਤੱਕ ਮੈਂ ਫੀਲ ਕਰਦਾ ਹਾਂ ਉਸ ਜੀ ਨੂੰ ਕਹਿੰਦਾ ਜਾ ਤੂੰ ਇੱਕ ਦਿਨ ਨਾਂ ਚਮਕਾਏਗਾ ਤੇ ਤੇਰਾ ਖਾੜਾ ਬਹੁਤ ਵਧੀਆ ਹੋਇਆ ਕਰੂਗਾ ਥਾਪੜਾ ਦਿੱਤਾ ਤੈਨੂੰ ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ ਮਤਲਬ ਉਹਨਾਂ ਦਾ ਲੱਜਾ ਹੋਈ ਸੀਗਾ ਪਰ ਅੰਦਰੋਂ ਇੱਕ ਫੱਕਰ ਰੋਜ਼ ਸੀਗੇ ਜਿੱਦਾਂ ਫਕੀਰ ਨਹੀਂ ਹੁੰਦੇ ਬਿਲਕੁਲ ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ ਜੀ ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵਸਰ ਨਾਲ ਕਾਫੀ ਮੈਂ ਦੀਪ ਸਾਹਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਐ ਸਾਈਨ ਕੀਤੇ ਹੋਏ ਉਹਨਾਂ ਦੇ ਪਰ ਮੈਂ ਬlesd ਹਾਂ ਕਿ ਇਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ ਤੇ ਹੁਣ ਸਾਡੇ ਖਾੜਾਂ ਚ ਉਹ ਚੀਜ਼ ਉਹਨਾਂ ਦੀ ਅੰਗਾਲਾਂ ਦੀਪ ਸਾਹਿਬ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ ਸਾਡਾ ਖਾੜਾ ਤਾਂ ਹੀ ਹੁਣ ਵਧੀਆ ਹੁੰਦਾ ਜੀ ਪਰ ਇਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੁੰਦੇ ਬਿਲਕੁਲ ਇੱਕ ਮੇਲੇ ਤੇ ਬਾਪੂ ਦੇਵ ਤਰੀਕੇ ਵਾਲਾ ਸਾਹਿਬ ਲੈਜੈਂਡ ਪੰਜਾਬ ਦੇ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਨੇ ਆਵਾਜ਼ ਪੰਜਾਬੀ ਜੀਤ ਮੈਨੂੰ ਸੁਣਿਆ ਸੀ ਜੀ ਮਾਨਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ ਹੂੰ ਕਹਿੰਦੇ ਬੇਟਾ ਤੈਨੂੰ ਮੈਂ ਬੜਾ ਪਿਆਰ ਕਰਦਾ ਵੀ ਤੈਨੂੰ ਮਾਨਕ ਸਾਹਿਬ ਨੂੰ ਮਲਾਉਣਾ ਹੂੰ ਤੇ ਮੇਰਾ ਡ੍ਰੀਮ ਸੀਗਾ ਕਿ ਮਾਨਕ ਸਾਹਿਬ ਨੂੰ ਮਿਲਣਾ ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਕਹਿੰਦਾ ਅੱਜ ਹੀ ਚੱਲੋ ਫਿਰ ਹੂੰ ਕਹਿੰਦੇ ਅੱਜ ਨਹੀਂ ਤੂੰ ਫਲਾਣੇ ਦਿਨ ਆਈ ਤੇ ਮਾਨਕ ਸਾਹਿਬ ਘਰੇ ਹੋਣਗੇ ਉਤੇ ਆਣੇ ਦੇ ਲਾਗੇ ਜੀ ਪਿੰਡ ਆ ਪਹਿਲਾਂ ਆ ਤਰੀਕੇ ਪਹੁੰਚੇ ਤੇ ਮਾਨਕ ਸਾਹਿਬ ਕੋਲ ਲੈ ਗਏ ਮਾਨਕ ਸਾਹਿਬ ਮਤਲਬ ਦਿਲ ਦੇ ਐਨੇ ਸਾਫ ਸੀ ਵੇਖਣ ਨੂੰ ਲੱਗਦੀ ਸੀ ਵੀ ਬੰਦਾ ਕੌੜਾ ਬੋਲਦਾ ਮੂੰਹ ਫਟਾ ਪਰ ਉਹਨਾਂਕ ਫਕਰ ਆਦਮੀ ਸੀਗਾ ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ ਜੀ ਤੇ ਉਹਨਾਂ ਤਾਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ ਤੇ ਪਿੰਡ ਦੇ ਸ਼ਕੀਰ ਸੀਗੇ ਕਰੇ ਗਏ ਆ ਮਾਨਕ ਸਾਹਿਬ ਹੁਣ ਪੈਗ ਲਾ ਰਹੇ ਆ ਸ਼ਾਮ ਦਾ ਟਾਈਮ ਹੈ ਜੀ ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆ ਬੇਟਾ ਆਪਣਾ ਬਾਲੇ ਤੋਂ گاਉਂ ਦਾ ਗੋਦਾ ਹੋਇ ਤੂੰ ਹਮ ਮੈਂ ਕਹਾਂ ਹਾਂਜੀ ਜੀ ਮਿਸ ਪੂਜਾ ਨਾਲ ਗਾਉਣਾ ਹਮ ਮੈਂ ਕਹੇ ਨਹੀਂ ਜੀ ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਚਾਹ ਜੀ ਬਹੁਤ ਵੱਡਾ ਨਾਂ ਸੀ ਉਦੋਂ ਜੀ ਹਾਂਜੀ ਹੁਣ ਵੀ ਹੈਗਾ ਜੀ ਬਾਕ ਕਮਲ ਉਹਨਾਂ ਨੇ ਗਾਣੇ ਗਾਏ ਬਿਲਕੁਲ ਬਿਲਕੁਲ ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ ਪਰ ਮੈਂ ਨਹੀਂ ਸੀ ਹਨ ਕਿੱਦਾ ਉਦੋਂ ਜੀ ਤੇ ਕਹਿੰਦੇ ਪੂਜਾ ਨਾਲ ਗਾਉਣਾ ਮੈਂ ਕਹੇ ਨਹੀਂ ਜੀ ਮੈਂ ਕਿਹਾ ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ ਤੇ ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ ਹਮ ਮੈਂ ਕਿਹਾ ਉਸਤਾਦ ਜੀ ਮੈਂ ਪੀਂਦਾ ਨਹੀਂ ਹਮ ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ ਹੂੰ ਮੈਂ ਦੇਖਾ ਵੀ ਇਹ ਇਹ ਕਿੰਦਾ ਦਾ ਇਨਸਾਨ ਹੈ ਹੂੰ ਮੈਂ ਕਿਹਾ ਜੀ ਮੈਂ ਪਿੰਦਾ ਨਹੀਂ ਓਕੇ ਕੋਈ ਗੱਲ ਨਹੀਂ ਕਹਿੰਦਾ ਚੱਲ ਗਾ ਕੁਝ ਮੇਰਾ ਭਰਾ ਹੈ ਸਰਬਨ ਜਿਹੜਾ ਇੰਗਲੈਂਡ ਮੈਂ ਗਿਆ ਮੱਗ ਲੈ ਕੇ ਆ ਮੈਂ ਨਾ ਮੱਗ ਧੋਣ ਵਾਲਾ ਬਜਾਂਦਾ ਹੁੰਦਾ ਬਚਪਨ ਤੋਂ ਜੀ ਮੈਂ ਕਿਹਾ ਲੈ ਕੇ ਆ ਉਹ ਲੈ ਕੇ ਆ ਫਿਰ ਪੈਗ ਲਾਰੇ ਇਹਦੇ ਚ ਮੂੰਹ ਪਾ ਕੇ ਗਾਉਂਗਾ ਤੂੰ ਹਾਂ ਅੱਛਾ ਮੈਂ ਨਰਵਸ ਜਾ ਹੋ ਗਿਆ ਹੈਨਾ ਫਿਰ ਮੈਂ ਪੈਰੀ ਹੱਥ ਲਾਇਆ ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡੀ ਕਲੇ ਸੁਣਾਉਣ ਲੱਗਿਆ ਹਾਂ ਕੰਧਾ ਚਲਸਣਾ ਮੈਂ ਕੱਲੀ ਸੁਣਾਈ ਤੇ ਮੈਂ ਗਾ ਕੇ ਹੀ ਸੁਣਾ ਤੁਹਾਨੂੰ ਜੀ ਨਿਜ਼ੇ ਜੱਟ ਦੀਆਂ ਕਹਾਣੀਆਂ ਤੋੜਨ ਤੋਂ ਬਾਅਦ ਸਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ ਹਾਲਾ ਵੀ ਮਾਨਕਾ ਉਹ ਕੀ ਆਉਂਦਾ ਸਿਟਾ ਵੇਖਿਆ ਕਮਾਇ ਜਦੋਂ ਇਸ਼ਕ ਦਾ ਸਹਿਬਾਂ ਉੱਚੀ ਉੱਚੀ ਮਾਰ ਦिए ਤਾ ਕਿਸੇ ਚੰਦਰੇ ਵੇਲੇ ਦਿਆਂ ਲੱਗਿਆ ਗਈਆਂ ਪੇਸ਼ ਨੇ ਜੱਟੀ ਦੇ ਆ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਬਾਹੀ ਰੰਗਲਾ ਚੂੜਾ ਪਾ ਗੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ ਲੈਂਦਾ ਚੰਨ ਵੀ ਨਹੀਂ ਵਿਆਪਾ ਅੱਜ ਬੈਠੀਆਂ ਕੋਲ ਤੇਰੇ ਵਾਗ ਮੈਂ ਚੋੜਾਂ ਦੇ ਮੇਰਾ ਤੱਕ ਤੱਕ ਕਰਦਾ ਐ ਸਾ ਅੱਜ ਦਿਨ ਹੈ ਮੇਰੇ ਵਿਆਹ ਦਾ ਕਿਤੇ ਚੱਲ ਕੇ ਤਾਂ ਤੇਲਚੂਆ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀਆ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਓ ਜਦੋਂ ਮੈਂ ਗਿਆ ਜੀ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ ਹੂੰ ਉਹ ਫੋਟੋ ਹੈਗੀ ਆ ਮੇਰੇ ਕੋਲ ਜੇਗੀ ਦਾ ਫੋਨ ਉਦੋਂ ਹੁੰਦਾ ਸੀਗਾ ਮੇਰੇ ਭਰਾ ਨੇ ਫੋਟੋ ਖਿੱਚੀ ਆ ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੋ ਵਾਈਬ ਸੀਗੀਆਂ ਹੁਣ ਤੱਕ ਮੈਂ ਫੀਲ ਕਰਦਾ ਹਾਂ ਉਸ ਜੀ ਨੂੰ ਕਹਿੰਦਾ ਜਾ ਤੂੰ ਇੱਕ ਦਿਨ ਨਾਂ ਚਮਕਾਏਗਾ ਤੇ ਤੇਰਾ ਖਾੜਾ ਬਹੁਤ ਵਧੀਆ ਹੋਇਆ ਕਰੂਗਾ ਥਾਪੜਾ ਦਿੱਤਾ ਤੈਨੂੰ ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ ਮਤਲਬ ਉਹਨਾਂ ਦਾ ਲੱਜਾ ਹੋਈ ਸੀਗਾ ਪਰ ਅੰਦਰੋਂ ਇੱਕ ਫੱਕਰ ਰੋਜ਼ ਸੀਗੇ ਜਿੱਦਾਂ ਫਕੀਰ ਨਹੀਂ ਹੁੰਦੇ ਬਿਲਕੁਲ ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ ਜੀ ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵਸਰ ਨਾਲ ਕਾਫੀ ਮੈਂ ਦੀਪ ਸਾਹਮਣੇ ਬਾਅਦ ਚ ਹੀਰ ਦੀ ਇੱਕ ਦੋ ਕਲੀਆ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਐ ਸਾਈਨ ਕੀਤੇ ਹੋਏ ਉਹਨਾਂ ਦੇ ਪਰ ਮੈਂ ਬlesd ਹਾਂ ਕਿ ਇਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ ਤੇ ਹੁਣ ਸਾਡੇ ਖਾੜਾਂ ਚ ਉਹ ਚੀਜ਼ ਉਹਨਾਂ ਦੀ ਅੰਗਾਲਾਂ ਦੀਪ ਸਾਹਿਬ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ ਸਾਡਾ ਖਾੜਾ ਤਾਂ ਹੀ ਹੁਣ ਵਧੀਆ ਹੁੰਦਾ ਜੀ ਪਰ ਇਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੁੰਦੇ ਬਿਲਕੁਲ ਇੱਕ ਮੇਲੇ ਤੇ ਬਾਪੂ ਦੇਵ ਤਰੀਕੇ ਵਾਲਾ ਸਾਹਿਬ ਲੈਜੈਂਡ ਪੰਜਾਬ ਦੇ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਨੇ ਆਵਾਜ਼ ਪੰਜਾਬੀ ਜੀਤ ਮੈਨੂੰ ਸੁਣਿਆ ਸੀ ਜੀ ਮਾਨਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ ਹੂੰ ਕਹਿੰਦੇ ਬੇਟਾ ਤੈਨੂੰ ਮੈਂ ਬੜਾ ਪਿਆਰ ਕਰਦਾ ਵੀ ਤੈਨੂੰ ਮਾਨਕ ਸਾਹਿਬ ਨੂੰ ਮਲਾਉਣਾ ਹੂੰ ਤੇ ਮੇਰਾ ਡ੍ਰੀਮ ਸੀਗਾ ਕਿ ਮਾਨਕ ਸਾਹਿਬ ਨੂੰ ਮਿਲਣਾ ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਕਹਿੰਦਾ ਅੱਜ ਹੀ ਚੱਲੋ ਫਿਰ ਹੂੰ ਕਹਿੰਦੇ ਅੱਜ ਨਹੀਂ ਤੂੰ ਫਲਾਣੇ ਦਿਨ ਆਈ ਤੇ ਮਾਨਕ ਸਾਹਿਬ ਘਰੇ ਹੋਣਗੇ ਜੋ ਟਿਆਣੇ ਦੇ ਲਾਗੇ ਜੀ ਪਿੰਡ ਆ ਪਹਿਲਾਂ ਆਪਾਂ ਤਰੀਕੇ ਪਹੁੰਚੇ ਤੇ ਮਾਨਕ ਸਾਹਿਬ ਕੋਲ ਲੈ ਗਏ ਮਾਨਕ ਸਾਹਿਬ ਮਤਲਬ ਦਿਲ ਦੇ ਐਨੇ ਸਾਫ਼ ਸੀ ਵੇਖਣ ਨੂੰ ਲੱਗਦੀ ਸੀ ਵੀ ਬੰਦਾ ਕੌੜਾ ਬੋਲਦਾ ਮੂੰਹ ਫਟਾ ਪਰ ਉਹਨਾਂਕ ਫਕਰ ਆਦਮੀ ਸੀਗਾ ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ ਜੀ ਤੇ ਉਹਨਾਂ ਤਾਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ ਤੇ ਪਿੰਡ ਦੇ ਸ਼ਕੀਰ ਸੀਗੇ ਕਰੇ ਗਏ ਆ ਮਾਨਕ ਸਾਹਿਬ ਹੁਣ ਪੈਗ ਲਾ ਰਹੇ ਆ ਸ਼ਾਮ ਦਾ ਟਾਈਮ ਹੈ ਜੀ ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆ ਬੇਟਾ ਆਪਣਾ ਬਾਲੇ ਤੋਂ گاਉਂ ਦਾ ਗੌਦਾ ਹੋਇਦੂ ਹਮ ਮੈਂ ਕਹਾਂ ਹਾਂ ਜੀ ਜੀ ਮਿਸ ਪੂਜਾ ਨਾਲ ਗਾਉਣਾ ਹਮ ਮੈਂ ਕਹਾਂ ਨਹੀਂ ਜੀ ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਚਾਹੀ ਬਹੁਤ ਵੱਡਾ ਨਾਮ ਸੀ ਉਦੋਂ ਜੀ ਹਾਂ ਜੀ ਹੁਣ ਵੀ ਹੈਗਾ ਜੀ ਬਾਕਮਾਲ ਉਹਨਾਂ ਨੇ ਗਾਣੇ ਗਾਏ ਬਿਲਕੁਲ ਬਿਲਕੁਲ ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ ਪਰ ਮੈਂ ਨਹੀਂ ਸੀ ਹਨ ਕਿੱਦਾ ਉਦੋਂ ਜੀ ਤੇ ਕਹਿੰਦੇ ਪੂਜਾ ਨਾਲ ਗਾਉਣਾ ਮੈਂ ਕਹਾਂ ਨਹੀਂ ਜੀ ਮੈਂ ਕਿਹਾ ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ ਤੇ ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ ਹਮ ਮੈਂ ਕਿਹਾ ਉਸਤਾਦ ਜੀ ਮੈਂ ਪੀਂਦਾ ਨਹੀਂ ਹਮ ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ ਹੂੰ ਮੈਂ ਦੇਖਾ ਵੀ ਇਹ ਇਹ ਕਿੰਦਾ ਦਾ ਇਨਸਾਨ ਹੈ ਹੂੰ ਮੈਂ ਕਹਾਂ ਜੀ ਮੈਂ ਪਿੰਦਾ ਨਹੀਂ ਓਕੇ ਕੋਈ ਗੱਲ ਨਹੀਂ ਕਹਿੰਦਾ ਚੱਲ ਗਾ ਕੁਝ ਮੇਰਾ ਭਰਾ ਹੈ ਸਰਬਨ ਜਿਹੜਾ ਇੰਗਲੈਂਡ ਮੈਂ ਗਿਆ ਮੱਗ ਲੈ ਕੇ ਆ ਮੈਂ ਨਾ ਮੱਗ ਨਾਉਣ ਵਾਲਾ ਬਜਾਂਦਾ ਹੁੰਦਾ ਬਚਪਨ ਤੋਂ ਜੀ ਮੈਂ ਕਿਹਾ ਲੈ ਕੇ ਆ ਉਹ ਲੈ ਕੇ ਆ ਫਿਰ ਪੈਗ ਲਾਰੇ ਇਹਦੇ ਚ ਮੂੰਹ ਪਾ ਕੇ ਗਾਉਂਗਾ ਤੂੰ ਹਾਂ ਅੱਛਾ ਮੈਂ ਨਰਵਸ ਜਾ ਹੋ ਗਿਆ ਹੈ ਨਾ ਫਿਰ ਮੈਂ ਪੈਰੀ ਹੱਥ ਲਾਇਆ ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡੀ ਕਲੇ ਸੁਣਾਉਣ ਲੱਗਿਆ ਹਾਂ ਕੰਤਾ ਚਲਸਣਾ ਮੈਂ ਕੱਲੀ ਸੁਣਾਈ ਤੇ ਮੈਂ ਗਾ ਕੇ ਹੀ ਦਹਾਨਾ ਤੁਨੂੰ ਜੀ ਨਿਜ਼ੇ ਜੱਟ ਦੀਆਂ ਕਹਾਣੀਆਂ ਤੋੜਨ ਤੋਂ ਬਾਅਦ ਸਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ ਹਾਲਾ ਵੀ ਮਾਨਕਾ ਉਹ ਕੀ ਆਉਂਦਾ ਸਿਟਾ ਵੇਖਿਆ ਕਮਾਇ ਜਦੋਂ ਇਸ਼ਕ ਦਾ ਸਹਿਬਾਂ ਉੱਚੀ ਉੱਚੀ ਮਾਰ ਦिए ਤਾ ਕਿਸੇ ਚੰਦਰੇ ਵੇਲੇ ਦਿਆਂ ਲੱਗਿਆ ਗਈਆਂ ਪੇਸ਼ ਨੇ ਜੱਟੀ ਦੇ ਆ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਬਾਹੀ ਰੰਗਲਾ ਚੂੜਾ ਪਾ ਗੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ ਲੈਂਦਾ ਚੰਨ ਵੀ ਨਹੀਂ ਵਿਆਪਾ ਅੱਜ ਬੈਠੀਆਂ ਕੋਲ ਤੇਰੇ ਵਾਗ ਮੈਂ ਚੋੜਾਂ ਦੇ ਮੇਰਾ ਧੱਕ ਤੱਕ ਕਰਦਾ ਐਸਾ ਅੱਜ ਦਿਨ ਹੈ ਮੇਰੇ ਵਿਆਹ ਦਾ ਕਿਤੇ ਚੱਲ ਕੇ ਤਾਂ ਤੇਲਚੂਆ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀਆ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਓ ਜਦੋਂ ਮੈਂ ਗਿਆ ਜੀ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ ਹੂੰ ਉਹ ਫੋਟੋ ਹੈਗੀ ਆ ਮੇਰੇ ਕੋਲ ਜੇਗੀ ਦਾ ਫੋਨ ਉਦੋਂ ਹੁੰਦਾ ਸੀਗਾ ਮੇਰੇ ਭਰਾ ਨੇ ਫੋਟੋ ਖਿੱਚੀ ਆ ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੋ ਵਾਈਬ ਸੀਗੀਆਂ ਹੁਣ ਤੱਕ ਮੈਂ ਫੀਲ ਕਰਦਾ ਹਾਂ ਉਸ ਜੀ ਨੂੰ ਕਹਿੰਦਾ ਜਾ ਤੂੰ ਇੱਕ ਦਿਨ ਨਾ ਚਮਕਾਏਗਾ ਤੇ ਤੇਰਾ ਖਾੜਾ ਬਹੁਤ ਵਧੀਆ ਹੋਇਆ ਕਰੂਗਾ ਥਾਪੜਾ ਦਿੱਤਾ ਤੈਨੂੰ ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ ਮਤਲਬ ਉਹਨਾਂ ਦਾ ਲੱਜਾ ਹੋਈ ਸੀਗਾ ਪਰ ਅੰਦਰੋਂ ਇੱਕ ਫੱਕਰ ਰੋਜ਼ ਸੀਗੇ ਜਿੱਦਾਂ ਫਕੀਰ ਨਹੀਂ ਹੁੰਦੇ ਬਿਲਕੁਲ ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ ਜੀ ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵਸਰ ਨਾਲ ਕਾਫੀ ਮੈਂ ਦੀਪ ਸਾਹਮਣੇ ਬਾਅਦ ਚ ਹੀਰ ਦੀ ਇੱਕ ਦੋ ਕਲੀਆ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਐ ਸਾਈਨ ਕੀਤੇ ਹੋਏ ਉਹਨਾਂ ਦੇ ਪਰ ਮੈਂ ਬlesd ਹਾਂ ਕਿ ਇਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ ਤੇ ਹੁਣ ਸਾਡੇ ਖਾੜਾਂ ਚ ਉਹ ਚੀਜ਼ ਉਹਨਾਂ ਦੀ ਅੰਗਾਲਾਂ ਦੀਪ ਸਾਹਿਬ ਜਿਹੜੇ ਗੁਰਸਾਂ ਨੂੰ ਦੱਸੇ ਹੋਏ ਆ ਸਾਡਾ ਖਾੜਾ ਤਾਂ ਹੀ ਹੁਣ ਵਧੀਆ ਹੁੰਦਾ ਜੀ ਪਰ ਇਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੁੰਦੇ ਬਿਲਕੁਲ ਇੱਕ ਮੇਲੇ ਤੇ ਬਾਪੂ ਦੇਵ ਤਰੀਕੇ ਵਾਲਾ ਸਾਹਿਬ ਲੈਜੈਂਡ ਪੰਜਾਬ ਦੇ ਉਹਨਾਂ ਨੇ ਮੈਨੂੰ ਸੁਣਿਆ ਉਹਨਾਂ ਨੇ ਆਵਾਜ਼ ਪੰਜਾਬੀ ਜੀਤ ਮੈਨੂੰ ਸੁਣਿਆ ਸੀ ਜੀ ਮਾਨਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ ਹੂੰ ਕਹਿੰਦੇ ਬੇਟਾ ਤੈਨੂੰ ਮੈਂ ਬੜਾ ਪਿਆਰ ਕਰਦਾ ਵੀ ਤੈਨੂੰ ਮਾਨਕ ਸਾਹਿਬ ਨੂੰ ਮਲਾਉਣਾ ਹੂੰ ਤੇ ਮੇਰਾ ਡ੍ਰੀਮ ਸੀਗਾ ਕਿ ਮਾਨਕ ਸਾਹਿਬ ਨੂੰ ਮਿਲਣਾ ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਖੜਿਆਂ ਦੇ ਕਲੀਆਂ ਦੇ ਬਾਦਸ਼ਾਹ ਜੀ ਮੈਂ ਕਿਹਾ ਠੀਕ ਹੈ ਜੀ ਮੈਂ ਕਹਿੰਦਾ ਅੱਜ ਹੀ ਚੱਲੋ ਫਿਰ ਹੂੰ ਕਹਿੰਦੇ ਅੱਜ ਨਹੀਂ ਤੂੰ ਫਲਾਣੇ ਦਿਨ ਆਈ ਤੇ ਮਾਨਕ ਸਾਹਿਬ ਘਰੇ ਹੋਣਗੇ ਉਤੇ ਆਣੇ ਦੇ ਲਾਗੇ ਜੀ ਪਿੰਡ ਆ ਪਹਿਲਾਂ ਆ ਤਰੀਕੇ ਪਹੁੰਚੇ ਤੇ ਮਾਨਕ ਸਾਹਿਬ ਕੋਲ ਲੈ ਗਏ ਮਾਨਕ ਸਾਹਿਬ ਮਤਲਬ ਦਿਲ ਦੇ ਐਨੇ ਸਾਫ ਸੀ ਵੇਖਣ ਨੂੰ ਲੱਗਦੀ ਸੀ ਵੀ ਬੰਦਾ ਕੌੜਾ ਬੋਲਦਾ ਮੂੰਹ ਫਟਾ ਪਰ ਉਹਨਾਂ ਕ ਫਕਰ ਆਦਮੀ ਸੀਗਾ ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ ਜੀ ਤੇ ਉਹਨਾਂ ਤਾਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ ਤੇ ਪਿੰਡ ਦੇ ਸ਼ਕੀਰ ਸੀਗੇ ਕਰੇ ਗਏ ਆ ਮਾਨਕ ਸਾਹਿਬ ਹੁਣ ਪੈਗ ਲਾ ਰਹੇ ਆ ਸ਼ਾਮ ਦਾ ਟਾਈਮ ਹੈ ਜੀ ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆ ਬੇਟਾ ਆਪਣਾ ਬਾਲੇ ਤੋਂ گاਉਂ ਦਾ ਗੌਦਾ ਹੋਇਦੂ ਹੂੰ ਮੈਂ ਕਹਾਂ ਹਾਂਜੀ ਜੀ ਮਿਸ ਪੂਜਾ ਨਾਲ ਗਾਉਣਾ ਹੂੰ ਮੈਂ ਕਹਾਂ ਨਹੀਂ ਜੀ ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਚਾਹੀਦੀ ਬਹੁਤ ਵੱਡਾ ਨਾਮ ਸੀ ਉਦੋਂ ਜੀ ਹਾਂਜੀ ਹੁਣ ਵੀ ਹੈਗਾ ਜੀ ਬਾਕ ਕਮਾਲ ਉਹਨਾਂ ਨੇ ਗਾਣੇ ਗਾਏ ਬਿਲਕੁਲ ਬਿਲਕੁਲ ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ ਪਰ ਮੈਂ ਨਹੀਂ ਸੀ ਹਨਾ ਕਿੱਦਾ ਉਦੋਂ ਜੀ ਤੇ ਕਹਿੰਦੇ ਪੂਜਾ ਨਾਲ ਗਾਉਣਾ ਮੈਂ ਕਹਾਂ ਨਹੀਂ ਜੀ ਮੈਂ ਕਿਹਾ ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ ਤੇ ਕਹਿੰਦਾ ਪਾਓ ਮੁੰਡੇ ਕੋਲ ਪੈਗ ਪਾਓ ਹੂੰ ਮੈਂ ਕਿਹਾ ਉਸਤਾਦ ਜੀ ਮੈਂ ਪੀਂਦਾ ਨਹੀਂ ਹੂੰ ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ ਹੂੰ ਮੈਂ ਦੇਖਾ ਵੀ ਇਹ ਇਹ ਕਿੰਦਾ ਦਾ ਇਨਸਾਨ ਹੈ ਹੂੰ ਮੈਂ ਕਿਹਾ ਜੀ ਮੈਂ ਪਿੰਦਾ ਨਹੀਂ ਓਕੇ ਕੋਈ ਗੱਲ ਨਹੀਂ ਕਹਿੰਦਾ ਚੱਲ ਗਾ ਕੁਝ ਮੇਰਾ ਭਰਾ ਹੈ ਸਰਬਨ ਜਿਹੜਾ ਇੰਗਲੈਂਡ ਮੈਂ ਗਿਆ ਮੱਗ ਲੈ ਕੇ ਆ ਮੈਂ ਨਾ ਮੱਗ ਧੋਣ ਵਾਲਾ ਬਜਾਂਦਾ ਹੁੰਦਾ ਬਚਪਨ ਤੋਂ ਜੀ ਮੈਂ ਕਿਹਾ ਲੈ ਕੇ ਆ ਉਹ ਲੈ ਕੇ ਆ ਫਿਰ ਪੈਗ ਲਾਰੇ ਇਹਦੇ ਚ ਮੂੰਹ ਪਾ ਕੇ ਗਾਉਂਗਾ ਤੂੰ ਹਾਂ ਅੱਛਾ ਮੈਂ ਨਰਵਸ ਜਾ ਹੋ ਗਿਆ ਹੈ ਨਾ ਫਿਰ ਮੈਂ ਪੈਰੀ ਹੱਥ ਲਾਇਆ ਮੈਂ ਕਿਹਾ ਉਸਤਾਦ ਜੀ ਮੈਂ ਤੁਹਾਡੀ ਕਲੇ ਸੁਣਾਉਣ ਲੱਗਿਆ ਹਾਂ ਕੰਤਾ ਚਲਸਣਾ ਮੈਂ ਕੱਲੀ ਸੁਣਾਈ ਤੇ ਮੈਂ ਗਾ ਕੇ ਹੀ ਦਹਾਨਾ ਤੁਨੂੰ ਜੀ ਨਿਜ਼ੇ ਜੱਟ ਦੀਆਂ ਕਹਾਣੀਆਂ ਤੋੜਨ ਤੋਂ ਬਾਅਦ ਸਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ ਹਾਲਾ ਵੀ ਮਾਨਕਾ ਉਹ ਕੀ ਆਉਂਦਾ ਸਿਟਾ ਵੇਖਿਆ ਕਮਾਇ ਜਦੋਂ ਇਸ਼ਕ ਦਾ ਸਹਿਬਾਂ ਉੱਚੀ ਉੱਚੀ ਮਾਰ ਦिए ਤਾ ਕਿਸੇ ਚੰਦਰੇ ਵੇਲੇ ਦਿਆਂ ਲੱਗਿਆ ਗਈਆਂ ਪੇਸ਼ ਨੇ ਜੱਟੀ ਦੇ ਆ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਅੱਜ ਸੌ ਸੌ ਸੀ ਮੈਂ ਕਰਨੇ ਨਖਰੇ ਬਾਹੀ ਰੰਗਲਾ ਚੂੜਾ ਪਾ ਗੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ ਲੈਂਦਾ ਚੰਨ ਵੀ ਨਹੀਂ ਵਿਆਪਾ ਅੱਜ ਬੈਠੀਆਂ ਕੋਲ ਤੇਰੇ ਵਾਗ ਮੈਂ ਚੋੜਾਂ ਦੇ ਮੇਰਾ ਧੱਕ ਤੱਕ ਕਰਦਾ ਐ ਸਾ ਅੱਜ ਦਿਨ ਹੈ ਮੇਰੇ ਵਿਆਹ ਦਾ ਕਿਤੇ ਚੱਲ ਕੇ ਤਾਂਤੇ ਸੂਰਤ ਦੀਂਦੀ ਆ ਹੀਰ ਦੀਆ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਉਹਨਾਂ ਦੇਖ ਗੋਰਖਾ ਉਡਦੀ ਏ ਫੁੱਲ ਕਾਰੀ ਓ ਜਦੋਂ ਮੈਂ ਗਿਆ ਜੀ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ ਹੂੰ ਉਹ ਫੋਟੋ ਹੈਗੀ ਆ ਮੇਰੇ ਕੋਲ ਜੇ ਹੋ ਗਿਆ ਦਾ ਫੋਨ ਉਹਦੋਂ ਹੁੰਦਾ ਸੀਗਾ ਮੇਰੇ ਭਰਾ ਨੇ ਫੋਟੋ ਖਿੱਚੀ ਆ ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੋ ਵਾਈਬ ਸੀਗੀਆਂ ਹੁਣ ਤੱਕ ਮੈਂ ਫੀਲ ਕਰਦਾ ਹਾਂ ਉਸ ਚੀਜ਼ ਨੂੰ ਕਹਿੰਦਾ ਜਾ ਤੂੰ ਇੱਕ ਦਿਨ ਨਾ ਚਮਕਾਏਗਾ ਤੇ ਤੇਰਾ ਖਾੜਾ ਬਹੁਤ ਵਧੀਆ ਹੋਇਆ ਕਰੂਗਾ ਥਾਪੜਾ ਦਿੱਤਾ ਤੈਨੂੰ ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ ਮਤਲਬ ਉਹਨਾਂ ਦਾ ਲੱਜਾ ਹੋਈ ਸੀਗਾ ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ ਜਿੱਦਾਂ ਫਕੀਰ ਨਹੀਂ ਹੁੰਦੇ ਬਿਲਕੁਲ ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ ਜੀ ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵਸਰ ਨਾਲ ਕਾਫੀ ਮੈਂ ਦੀਪ ਸਾਹਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਐ ਸਾਈਨ ਕੀਤੇ ਹੋਏ ਉਹਨਾਂ ਦੇ ਪਰ ਮੈਂ ਬlesd ਹਾਂ ਕਿ ਇਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ ਤੇ ਹੁਣ ਸਾਡੇ ਖਾੜਾਂ ਚ ਉਹ ਚੀਜ਼ ਉਹਨਾਂ ਦੀ ਅੰਗਾਲਾਂ ਦੀਪ ਸਾਹਿਬ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ ਸਾਡਾ ਖਾੜਾ ਤਾਂ ਹੀ ਹੁਣ ਵਧੀਆ ਹੁੰਦਾ ਜੀ ਪਰ ਇਦਾਂ ਦੇ